ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਉਸ ਦੀ ਹੱਡ ਬੀਤੀ ਹੈ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਮੇਰੇ ਪਲੱਸ ਟੂ ਦੇ ਪੇਪਰ ਹੋ ਚੁੱਕੇ ਸੀ। ਮੈਂ ਨਰਸਿੰਗ ਦਾ ਕੋਰਸ ਕਰਨਾ ਚਾਹੁੰਦੀ ਸੀ, ਪਰ ਮੇਰੇ ਪਾਪਾ ਕਹਿ ਰਹੇ ਸੀ ਨਰਸਿੰਗ 'ਤੇ ਕਾਫੀ ਖਰਚਾ ਹੋ ਜਾਂਦਾ ਹੈ, ਇਸ ਲਈ ਮੇਰਾ ਥੋੜ੍ਹਾ ਹੱਥ ਤੰਗ ਹੈ, ਮੈਂ ਤੈਨੂੰ ਨਰਸਿੰਗ ਨਹੀਂ ਕਰਵਾ ਸਕਦਾ। ਛੇ ਮਹੀਨਿਆਂ ਦਾ ਕੰਪਿਊਟਰ ਕੋਰਸ ਕਰ ਲੈ, ਆਉਂਦੇ ਸਾਲ ਤੂੰ ਨਰਸਿੰਗ ਦਾ ਕੋਰਸ ਸ਼ੁਰੂ ਕਰ ਲਈਂ। ਪਰ ਮੈਂ ਆਪਣੇ ਪਾਪਾ ਨੂੰ ਕਹਿ ਰਹੀ ਸੀ ਕਿ ਮੈਂ ਨਰਸਿੰਗ ਹੀ ਕਰਨੀ ਹੈ। ਮੈਂ ਕਿਹਾ ਮੈਂ ਕੰਪਿਊਟਰ ਦਾ ਕੋਰਸ ਨਹੀਂ ਕਰਨਾ, ਮੈਂ ਇੱਕ ਸਾਲ ਘਰੇ ਬੈਠ ਕੇ ਕੱਢ ਲਵਾਂਗੀ। ਮੇਰੇ ਪਾਪਾ ਕਹਿਣ ਲੱਗੇ ਠੀਕ ਹੈ। ਪੇਪਰਾਂ ਤੋਂ ਬਾਅਦ ਮੈਂ ਆਪਣੇ ਘਰੇ ਮੰਮੀ ਨਾਲ ਕੰਮ ਧੰਦਾ ਕਰਵਾਉਂਦੀ। ਅਸੀਂ ਜਲਦੀ ਹੀ ਦੋਨੋਂ ਜਣੀਆਂ ਵਿਹਲੀਆਂ ਹੋ ਜਾਂਦੀਆਂ ਸੀ। ਸਾਨੂੰ ਘਰੇ ਰਹਿਣਾ ਮੈਨੂੰ ਬੜਾ ਔਖਾ ਲੱਗਦਾ ਸੀ। ਇੱਕ ਦਿਨ ਮੇਰੀ ਮਾਸੀ ਸਾਨੂੰ ਮਿਲਣ ਆਈ। ਮਾਸੀ ਕਹਿਣ ਲੱਗੀ, ਹਰਮਨ, ਹੁਣ ਤੂੰ ਪੜ੍ਹਨ ਸਕੂਲੇ ਨਹੀਂ ਜਾਂਦੀ? ਮੈਂ ਮਾਸੀ ਨੂੰ ਸਾਰੀ ਗੱਲ ਦੱਸੀ ਕਿ ਮਾਸੀ ਜੀ, ਇਸ ਸਾਲ ਤਾਂ ਮੈਂ ਵਿਹਲੀ ਹੀ ਘਰ ਵਿੱਚ ਰਵਾਂਗੀ, ਆਉਂਦੇ ਸਾਲ ਕੋਰਸ ਕਰਨ ਲੱਗ ਜਾਵਾਂਗੀ। ਮੇਰੀ ਮਾਸੀ ਕਹਿਣ ਲੱਗੀ, ਚੱਲ ਫਿਰ ਮੇਰੇ ਨਾਲ ਚੱਲ, ਉੱਥੇ ਲਾ ਆ ਚਾਰ ਦਿਨ, ਮੇਰੇ ਦੰਦ ਜਾੜਾਂ ਦਰਦ ਕਰਦੇ ਆ, ਤੇਰੇ ਆਰ ਨਾਲ ਮੈਂ ਉਹ ਸੈੱਟ ਕਰਵਾ ਲਵਾਂਗੀ। ਮੇਰੀ ਮੰਮੀ ਵੀ ਮੰਨ ਗਈ। ਮਾਸੀ ਨੂੰ ਕਹਿਣ ਲੱਗੀ, ਹਰਮਨ ਨੂੰ ਲੈ ਜਾ। ਮਾਸੀ ਦੇ ਨਾਲ ਮੈਂ ਮਾਸੀ ਦੇ ਪਿੰਡ ਚਲੀ ਗਈ। ਮਾਸੀ ਦੇ ਘਰ ਵਿੱਚ ਮਾਸੀ ਤੇ ਮਾਸੜ ਦੋਨੋਂ ਹੀ ਰਹਿੰਦੇ ਸੀ। ਮਾਸੀ ਦੇ ਬੱਚੇ ਦੋਨੋਂ ਬਾਹਰ ਗਏ ਹੋਏ ਸੀ। ਮਾਸੀ ਦੇ ਘਰ ਜਾ ਕੇ ਤਾਂ ਮੈਨੂੰ ਮੌਜਾਂ ਹੀ ਲੱਗ ਗਈਆਂ ਸੀ, ਕਿਉਂਕਿ ਮਾਸੀ ਦੇ ਘਰ ਝਾੜੂ ਪੋਚੇ ਤੇ ਕੱਪੜੇ ਧੋਣ ਲਈ ਇੱਕ ਔਰਤ ਲੱਗੀ ਹੋਈ ਸੀ। ਬਸ ਇਕੱਲੀ ਰੋਟੀ ਹੀ ਬਣਾਉਣੀ ਹੁੰਦੀ ਸੀ, ਜੋ ਮੇਰੇ ਖੱਬੇ ਹੱਥ ਦਾ ਖੇਲ ਸੀ। ਮੈਂ ਫਟਾਫਟ ਰੋਟੀ ਬਣਾ ਕੇ ਵਿਹਲੀ ਹੋ ਕੇ ਬੈਠ ਜਾਂਦੀ। ਮੈਂ ਆਪਣੇ ਆਪ ਨੂੰ ਬੋਰ ਹੋਇਆ ਮਹਿਸੂਸ ਕਰਦੀ ਸੀ। ਇੱਕ ਦਿਨ ਮੈਨੂੰ ਮਾਸੜ ਕਹਿਣ ਲੱਗਾ, ਹਰਮਨ, ਤੂੰ ਇੱਕ ਥਾਂ ਘਰ ਵਿੱਚ ਬੈਠੀ ਰਹਿੰਦੀ ਹੈ, ਇਸ ਤਰ੍ਹਾਂ ਤੇਰਾ ਕਿਵੇਂ ਦਿਲ ਲੱਗੇਗਾ? ਤੂੰ ਬਾਹਰ ਘੁੰਮਣ ਫਿਰਨ ਜਾਇਆ ਕਰ। ਮੈਂ ਕਿਹਾ, ਮਾਸੜ ਜੀ, ਘੁੰਮਣ ਫਿਰਨ ਨੂੰ ਤਾਂ ਮੇਰਾ ਵੀ ਬੜਾ ਦਿਲ ਕਰਦਾ ਹੈ ਕਿ ਮੈਂ ਘੁੰਮ ਫਿਰ ਲਵਾਂ। ਘੁੰਮਣ ਫਿਰਨ ਲਈ ਵੀ ਪੈਸੇ ਚਾਹੀਦੇ ਆ, ਮੇਰੇ ਕੋਲ ਕੋਈ ਪੈਸਾ ਨਹੀਂ। ਮੰਮੀ ਨੇ ਤਾਂ ਮੈਨੂੰ ਸਿਰਫ ਇੱਕ ਸੌ ਰੁਪਇਆ ਦੇ ਦਿੱਤਾ ਹੈ। ਮਾਸੜ ਹੱਸ ਪਿਆ, ਕਹਿਣ ਲੱਗਾ, ਨਹੀਂ ਨਹੀਂ, ਜਿੱਥੇ ਆਪਾਂ ਘੁੰਮਣ ਜਾਣਾ ਉੱਥੇ ਕੋਈ ਪੈਸਾ ਨਹੀਂ ਲੱਗਦਾ। ਇੰਨਾ ਕਹਿ ਕੇ ਮਾਸੜ ਕਹਿੰਦਾ, ਚੱਲ ਮੇਰੇ ਨਾਲ। ਮਾਸੜ ਮੈਨੂੰ ਨਾਲ ਲੈ ਕੇ ਤੁਰ ਪਿਆ। ਸਾਰੇ ਪਿੰਡ ਦਾ ਗੇੜਾ ਦਵਾ ਕੇ ਘਰ ਲਿਆ ਲੈ ਆਇਆ। ਮਾਸੀ ਬੜਾ ਹੱਸੀ, ਕਹਿਣ ਲੱਗੀ, ਲੈ ਘੁਮਾ ਤਾ ਨਾ ਤੇਰੇ ਮਾਸੜ ਨੇ ਤੈਨੂੰ ਫ੍ਰੀ 'ਚ ਹੀ। ਮੈਂ ਬਹੁਤ ਹੱਸੀ, ਮੈਂ ਕਿਹਾ, ਹਾਂ ਮਾਸੀ। ਸ਼ਾਮ ਨੂੰ ਮਾਸੀ ਕੋਲ ਇੱਕ ਆਂਟੀ ਆਈ, ਕਹਿਣ ਲੱਗੀ, ਅੱਜ ਬਲੌਰ ਸਿਉਂ ਦੇ ਨਾਲ ਜਿਹੜੀ ਕੁੜੀ ਜਾਂਦੀ ਸੀ ਭੈਣੇ, ਉਹ ਕੁੜੀ ਕੌਣ ਹੈ? ਮਾਸੀ ਨੇ ਮੈਨੂੰ ਆਵਾਜ਼ ਮਾਰੀ ਤੇ ਉਸ ਨੂੰ ਦੱਸਿਆ ਮੇਰੀ ਭਾਣਜੀ ਹੈ। ਉਸ ਔਰਤ ਨੇ ਮੇਰਾ ਰਿਸ਼ਤਾ ਆਪਣੇ ਮੁੰਡੇ ਲਈ ਮੰਗਿਆ। ਮਾਸੀ ਬਹੁਤ ਖੁਸ਼ ਹੋਈ ਕਿਉਂਕਿ ਉਹਨਾਂ ਦਾ ਘਰ-ਬਾਰ ਬੜਾ ਤਕੜਾ ਸੀ।
ਮਾਸੀ ਨੇ ਮੇਰੇ ਮੰਮੀ ਡੈਡੀ ਤੋਂ ਪੁੱਛੇ ਬਿਨਾਂ ਹੀ ਰਿਸ਼ਤੇ ਨੂੰ ਹਾਂ ਕਰ ਦਿੱਤੀ। ਮੇਰਾ ਰਿਸ਼ਤਾ ਉਸ ਮੁੰਡੇ ਨਾਲ ਪੱਕਾ ਕਰ ਦਿੱਤਾ। ਉਹ ਮੁੰਡਾ ਵੀ ਮੈਨੂੰ ਮਾਸੀ ਦੇ ਘਰ ਦੇਖਣ ਆਇਆ। ਮੁੰਡਾ ਬੜਾ ਸੋਹਣਾ ਸੀ। ਉਹ ਥਾਰ ਗੱਡੀ 'ਤੇ ਆਇਆ ਸੀ। ਮੈਂ ਵੀ ਉਹਦੀ ਠਾਠ ਬਾਠ ਦੇਖ ਕੇ ਨਾ ਨਾ ਕਹਿ ਸਕੀ। ਮੇਰੀ ਮੰਮੀ ਇਸ ਰਿਸ਼ਤੇ ਤੋਂ ਬਹੁਤ ਖੁਸ਼ ਸੀ। ਫਿਰ ਮੇਰਾ ਵਿਆਹ ਉਸ ਮੁੰਡੇ ਨਾਲ ਹੋ ਗਿਆ। ਉਸ ਨੇ ਸੁਹਾਗ ਰਾਤ ਨੂੰ ਮੂੰਹ ਦਿਖਾਈ ਦੀ ਮੈਨੂੰ ਚੇਨ ਪਾਈ ਸੀ ਅਤੇ ਸੁਹਾਗ ਰਾਤ ਨੂੰ ਮੈਨੂੰ ਪੂਰਾ ਖੁਸ਼ ਕਰ ਦਿੱਤਾ ਸੀ। ਉਸ ਨੇ ਮੈਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ। ਮੇਰੇ ਉਸ ਘਰ ਵਿੱਚ ਬਹੁਤ ਸੋਹਣੇ ਦਿਨ ਲੰਘ ਰਹੇ ਸੀ। ਇੱਕ ਦਿਨ ਮੇਰੇ ਘਰ ਵਾਲਾ ਮੈਨੂੰ ਪਿੱਛੋਂ ਦੀ ਆ ਕੇ ਗਲਵੱਕੜੀ ਪਾ ਕੇ ਕਹਿਣ ਲੱਗਿਆ, ਅੱਜ ਥੋੜ੍ਹਾ ਚੱਜ ਨਾਲ ਤਿਆਰ ਹੋ ਜੀਂ, ਨਾਲੇ ਖਾਣ ਪੀਣ ਲਈ ਸਪੈਸ਼ਲ ਬਣਾ ਲਈਂ, ਅੱਜ ਭੂਆ ਅਤੇ ਫੁੱਫੜ ਨੇ ਆਉਣਾ। ਮੈਂ ਕਿਹਾ, ਅੱਛਾ ਠੀਕ ਹੈ ਜੀ। ਭੂਆ ਅਤੇ ਫੁੱਫੜ ਦੁਪਹਿਰੇ ਡੇਢ ਕੁ ਵਜੇ ਆ ਗਏ। ਮੈਂ ਉਹਨਾਂ ਲਈ ਗੋਭੀ ਵਾਲੇ ਪਕੌੜੇ ਬਣਾਉਣ ਲੱਗ ਪਈ ਅਤੇ ਨਾਲ ਮੈਂ ਚਾਹ ਧਰ ਦਿੱਤੀ। ਜਦੋਂ ਭੂਆ ਫੁੱਫੜ ਆਏ ਸੀ, ਮੈਂ ਦੇਖਿਆ ਭੂਆ ਤਾਂ ਬੜੀ ਨਿਗੋਚਣ ਲੱਗਦੀ ਸੀ, ਜਿਵੇਂ ਉਸ ਨੂੰ ਇੱਥੇ ਕੁਝ ਪਸੰਦ ਜਿਹਾ ਨਹੀਂ ਆ ਰਿਹਾ ਸੀ। ਜਦੋਂ ਮੈਂ ਰਸੋਈ ਵਿੱਚ ਪਕੌੜੇ ਬਣਾ ਰਹੀ ਸੀ, ਮੈਂ ਇੱਕ ਗੱਲ ਹੋਰ ਨੋਟ ਕੀਤੀ ਸੀ ਕਿ ਫੁੱਫੜ ਮੇਰੇ ਸਾਹਮਣੇ ਹੋ ਕੇ ਕੁਰਸੀ 'ਤੇ ਬੈਠ ਗਿਆ ਸੀ। ਵਾਰ-ਵਾਰ ਰਸੋਈ ਵੱਲ ਹੀ ਦੇਖੀ ਜਾ ਰਿਹਾ ਸੀ। ਜਦੋਂ ਮੈਂ ਚਾਹ ਲੈ ਕੇ ਗਈ ਤਾਂ ਕਹਿਣ ਲੱਗਾ, ਹਰਮਨ ਤੂੰ ਵੀ ਸਾਡੇ ਨਾਲ ਬੈਠ ਕੇ ਚਾਹ ਪੀ ਲੈ, ਨਾਲੇ ਪਕੌੜੇ ਖਾ ਲੈ। ਮੇਰੇ ਘਰ ਵਾਲੇ ਨੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ। ਮੈਂ ਬੈਠ ਗਈ, ਚਾਹ ਪੀਣ ਲੱਗ ਪਈ। ਭੂਆ ਕਹਿੰਦੀ, ਇਹਦਾ ਫਰਜ਼ ਬਣਦਾ ਸੀ ਜਦੋਂ ਆਪਾਂ ਚਾਹ ਪੀ ਲੈਂਦੇ, ਭਾਂਡੇ ਚੁੱਕ ਕੇ ਬਾਹਰ ਲੈ ਜਾਂਦੀ, ਅਤੇ ਤੁਸੀਂ ਇਹਨੂੰ ਚੁੱਕ ਕੇ ਨਾਲ ਹੀ ਬਿਠਾ ਲਿਆ ਇਹਨੂੰ ਚਾਹ ਪੀਣ ਲਈ। ਮੈਨੂੰ ਭੂਆ ਦੀ ਗੱਲ ਸੁਣ ਕੇ ਬੜਾ ਗੁੱਸਾ ਜਿਹਾ ਆਇਆ। ਮੈਂ ਕਿਹਾ, ਭੂਆ ਜੀ ਕੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਜਿਹੜਾ ਤੁਸੀਂ ਮੇਰੇ ਇੱਥੇ ਬੈਠ ਕੇ ਚਾਹ ਪੀਣ 'ਤੇ ਨਾਰਾਜ਼ ਹੋ ਰਹੇ ਹੋ? ਭੂਆ ਕਹਿੰਦੀ, ਨਹੀਂ, ਨੂੰਹਾਂ ਧੀਆਂ ਕੰਮ ਕਰਦੀਆਂ ਹੀ ਸੋਹਣੀਆਂ ਲੱਗਦੀਆਂ ਹਨ। ਭੂਆ ਬੜੇ ਨਖਰੇ ਵਾਲੀ ਸੀ। ਬਸ ਇਸੇ ਤਰ੍ਹਾਂ ਨੋਕ ਝੋਕ ਕਰਦਿਆਂ ਮੈਂ ਸ਼ਾਮ ਦੀ ਰੋਟੀ ਬਣਾਈ। ਸਾਰੇ ਜਣੇ ਰੋਟੀ ਖਾ ਕੇ ਸੌਂ ਗਏ। ਗਰਮੀ ਦਾ ਮਹੀਨਾ ਸੀ। ਸਾਡੇ ਘਰ ਏ ਸੀ ਇੱਕੋ ਕਮਰੇ ਵਿੱਚ ਹੀ ਲੱਗਿਆ ਹੋਇਆ ਸੀ। ਭੂਆ ਫੁੱਫੜ ਦੋਨੋਂ ਏ ਸੀ 'ਚ ਪੈ ਗਏ ਅਤੇ ਮੈਨੂੰ ਵੀ ਨੀਂਦ ਨਹੀਂ ਆਉਂਦੀ ਸੀ ਏ ਸੀ ਤੋਂ ਬਿਨਾਂ। ਮੈਂ ਵੀ ਉਸੇ ਕਮਰੇ ਵਿੱਚ ਜਾ ਕੇ ਪੈ ਗਈ। ਅੱਧੀ ਕੁ ਰਾਤ ਨੂੰ ਮੈਨੂੰ ਮਹਿਸੂਸ ਹੋਇਆ ਜਿਵੇਂ ਕੋਈ ਮੈਨੂੰ ਹੱਥ ਲਗਾ ਰਿਹਾ ਸੀ। ਮੈਂ ਅੱਖ ਖੋਲ੍ਹ ਕੇ ਦੇਖਿਆ ਤਾਂ ਫੁੱਫੜ ਮੇਰੇ ਗੁਦਗੁਦੀਆਂ ਜਿਹੀਆਂ ਕਰ ਰਿਹਾ ਸੀ। ਮੈਂ ਚੁੱਪ ਕਰਕੇ ਪਈ ਰਹੀ। ਮੈਂ ਸੋਚਿਆ ਜੇ ਬੋਲੀ ਤਾਂ ਭੂਆ ਨੇ ਇੱਥੇ ਅੱਧੀ ਰਾਤ ਨੂੰ ਕਲੇਸ਼ ਖੜ੍ਹਾ ਕਰ ਦੇਣਾ ਕਿ ਮੇਰੇ ਘਰ ਵਾਲੇ 'ਤੇ ਗਲਤ ਇਲਜ਼ਾਮ ਲਾਉਂਦੀ ਹੈ, ਸਾਡੇ ਘਰ ਵਿੱਚ ਲੜਾਈ ਵੱਧ ਜਾਊਗੀ। ਮੈਂ ਚੁੱਪ ਕਰਕੇ ਪਈ ਰਹੀ ਅਤੇ ਉਸ ਤੋਂ ਬਾਅਦ ਫੁੱਫੜ ਵੀ ਆਪਣੇ ਮੰਜੇ 'ਤੇ ਜਾ ਕੇ ਪੈ ਗਿਆ।
ਅਗਲੀ ਸਵੇਰ ਮੈਂ ਉੱਠ ਕੇ ਪੋਚੇ ਲਾਉਂਦੀ ਸੀ। ਇੰਨੇ ਟਾਈਮ ਨੂੰ ਭੂਆ ਵੀ ਉੱਠ ਗਈ। ਭੂਆ ਕਾਹਲੀ ਕਾਹਲੀ ਨਾਲ ਬਾਹਰ ਜਾਣ ਲੱਗੀ ਤੇ ਭੂਆ ਦਾ ਗਿੱਲੇ ਫਰਸ਼ 'ਤੇ ਪੈਰ ਤਿਲਕ ਗਿਆ ਤੇ ਭੂਆ ਦੇ ਸੱਟ ਲੱਗ ਗਈ। ਭੂਆ ਦੀ ਲੱਤ ਟੁੱਟ ਚੁੱਕੀ ਸੀ। ਮੇਰੀ ਸੱਸ ਬਹੁਤ ਪਰੇਸ਼ਾਨ ਹੋਈ, ਕਹਿਣ ਲੱਗੀ, ਇਹ ਤੂੰ ਕੀ ਕੀਤਾ? ਮੈਂ ਕਿਹਾ, ਮੰਮੀ, ਮੈਂ ਤਾਂ ਨਹੀਂ ਤੋੜੀ ਭੂਆ ਦੀ ਲੱਤ। ਫਿਰ ਡੈਡੀ ਵਰਗੇ ਭੂਆ ਨੂੰ ਚੁੱਕ ਕੇ ਹਸਪਤਾਲ ਲੈ ਗਏ, ਜਿੱਥੇ ਡਾਕਟਰਾਂ ਨੇ ਭੂਆ ਦੀ ਲੱਤ 'ਤੇ ਪਲਸਤਰ ਲਾ ਦਿੱਤਾ, ਇੱਕ ਮਹੀਨਾ ਆਰਾਮ ਕਰਨ ਲਈ ਕਿਹਾ। ਮੇਰੀ ਸੱਸ ਕਹਿਣ ਲੱਗੀ, ਹੁਣ ਤੂੰ ਇਸ ਤਰ੍ਹਾਂ ਕਰ, ਆਪਣੀ ਭੂਆ ਫੁੱਫੜ ਦੇ ਨਾਲ ਚਲੀ ਜਾ, ਉੱਥੇ ਜਾ ਕੇ ਇੱਕ ਮਹੀਨਾ ਆਪਣੀ ਭੂਆ ਦੀ ਦੇਖਭਾਲ ਕਰੀਂ, ਕਿਉਂਕਿ ਇਸਦੇ ਬੱਚੇ ਬਾਹਰ ਨੇ, ਇਸ ਨੂੰ ਸਾਂਭਣ ਵਾਲਾ ਕੋਈ ਨਹੀਂ। ਮੇਰੇ ਸਹੁਰੇ ਨੇ ਵੀ ਮੈਨੂੰ ਇਹ ਗੱਲ ਕਹਿ ਦਿੱਤੀ। ਉਹਨਾਂ ਦੀ ਗੱਲ ਮੰਨ ਕੇ ਮੈਂ ਭੂਆ ਦੇ ਨਾਲ ਚਲੀ ਗਈ। ਰਾਤ ਵਾਲੀ ਹਰਕਤ ਮੈਨੂੰ ਯਾਦ ਆ ਰਹੀ ਸੀ। ਮੇਰਾ ਦਿਲ ਤਾਂ ਨਹੀਂ ਕਰਦਾ ਸੀ ਜਾਣ ਨੂੰ, ਪਰ ਉਹਨਾਂ ਦੇ ਕਹਿਣ 'ਤੇ ਮੈਨੂੰ ਜਾਣਾ ਪਿਆ। ਭੂਆ ਦਾ ਘਰ ਪਹਿਲਾਂ ਹੀ ਕੰਮ ਵਾਲੀ ਲੱਗੀ ਹੋਈ ਸੀ। ਸੀ ਪਰ ਫੁੱਫੜ ਉਸ ਦੇ ਹੱਥ ਦੀ ਰੋਟੀ ਨਹੀਂ ਖਾਂਦਾ ਸੀ। ਰੋਟੀ ਮੈਨੂੰ ਹੀ ਬਣਾਉਣੀ ਪੈਂਦੀ ਸੀ। ਜਦੋਂ ਅਸੀਂ ਭੂਆ ਦੇ ਘਰ ਗਏ, ਮੈਂ ਇੱਕ ਗੱਲ ਨੋਟ ਕੀਤੀ, ਫੁੱਫੜ ਵਾਰ-ਵਾਰ ਮੇਰੇ ਵੱਲ ਹੀ ਦੇਖ ਰਿਹਾ ਸੀ। ਮੈਂ ਫੁੱਫੜ ਦੀ ਗੱਲ ਨੂੰ ਇਗਨੋਰ ਕੀਤਾ ਤੇ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਜਦੋਂ ਮੈਂ ਰਸੋਈ ਵਿੱਚ ਗਈ ਤਾਂ ਫੁੱਫੜ ਨੇ ਪਿੱਛੋਂ ਦੀ ਆ ਕੇ ਮੈਨੂੰ ਗਲਵੱਕੜੀ ਪਾ ਲਈ। ਇਸ ਤੋਂ ਪਹਿਲਾਂ ਕਿ ਮੈਂ ਰੌਲਾ ਪਾਉਂਦੀ, ਫੁੱਫੜ ਨੇ ਮੇਰੇ ਮੂੰਹ 'ਤੇ ਹੱਥ ਧਰ ਲਿਆ। ਕਹਿਣ ਲੱਗਾ, ਹਰਮਨ, ਇੱਥੇ ਹੀ ਚੁੱਪ ਹੋ ਜਾ, ਰੌਲਾ ਨਹੀਂ ਪਾਉਣਾ। ਮੈਂ ਤਾਂ ਤੇਰਾ ਦੀਵਾਨਾ ਹੋ ਚੁੱਕਿਆ ਹਾਂ। ਮੈਂ ਤੈਨੂੰ ਪਹਿਲੇ ਦਿਨ ਜਦੋਂ ਦੇਖਿਆ ਸੀ, ਉਦੋਂ ਤੋਂ ਹੀ ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ। ਮੈਂ ਫੁੱਫੜ ਦੀਆਂ ਗੱਲਾਂ ਸੁਣ ਕੇ ਸ਼ਰਮ ਨਾਲ ਪਾਣੀ ਪਾਣੀ ਹੁੰਦੀ ਜਾ ਰਹੀ ਸੀ। ਮੈਂ ਕਿਹਾ, ਫੁੱਫੜ ਜੀ, ਤੁਸੀਂ ਤਾਂ ਮੇਰੇ ਪਿਓ ਵਰਗੇ ਹੋ। ਫੁੱਫੜ ਕਹਿੰਦਾ, ਪਿਓ ਵਰਗਾ ਹੀ ਹਾਂ, ਪਿਓ ਤਾਂ ਨਹੀਂ ਨਾ। ਇੰਨਾ ਕਹਿ ਕੇ ਫੁੱਫੜ ਨੇ ਮੈਨੂੰ ਫਿਰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਫੁੱਫੜ ਦਾ ਹੱਥ ਚਲਾ ਕੇ ਮਾਰਿਆ, ਭੱਜ ਕੇ ਭੂਆ ਦੇ ਕੋਲ ਚਲੀ ਗਈ। ਮੈਂ ਭੂਆ ਨੂੰ ਵੀ ਇਹ ਗੱਲ ਨਹੀਂ ਦੱਸ ਸਕਦੀ ਸੀ, ਕਿਉਂਕਿ ਭੂਆ ਤਾਂ ਹਰ ਵੇਲੇ ਮੇਰੇ ਕੋਲ ਫੁੱਫੜ ਦੀਆਂ ਤਾਰੀਫਾਂ ਦੇ ਪੁਲ ਬੰਨ੍ਹੀ ਜਾਂਦੀ ਸੀ ਕਿ ਤੇਰੇ ਫੁੱਫੜ ਜੀ ਕਿੰਨੇ ਚੰਗੇ ਨੇ। ਫੁੱਫੜ ਹਰ ਰੋਜ਼ ਮੇਰੇ ਲਈ ਖਾਣ ਵਾਸਤੇ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦਾ ਸੀ। ਮੈਨੂੰ ਪਤਾ ਸੀ ਫੁੱਫੜ ਮੇਰੇ ਲਈ ਕਿਉਂ ਕੁਝ ਵੰਨ ਸਵੰਨਾ ਖਾਣ ਨੂੰ ਲੈ ਕੇ ਆਉਂਦਾ, ਪਰ ਭੂਆ ਇਹ ਸਮਝਦੀ ਸੀ ਫੁੱਫੜ ਤੈਨੂੰ ਬੱਚਿਆਂ ਵਾਂਗ ਸਮਝਦਾ ਹੈ, ਇਸ ਕਰਕੇ ਤੈਨੂੰ ਕੁਝ ਨਾ ਕੁਝ ਲਿਆ ਕੇ ਦਿੰਦਾ ਹੀ ਰਹਿੰਦਾ ਹੈ। ਫੁੱਫੜ ਮੇਰੇ ਵੱਲ ਵੇਖ ਕੇ ਮੁੱਛਾਂ ਨੂੰ ਵੱਟ ਦਿੰਦਾ ਸੀ, ਕਦੇ ਅੱਖਾਂ ਚੜ੍ਹਾਉਂਦਾ ਸੀ, ਕਦੇ ਮੇਰੇ ਵੱਲ ਵੇਖ ਕੇ ਅੱਖ ਦੱਬ ਵੀ ਦਿੰਦਾ ਸੀ। ਮੈਨੂੰ ਬੜੀ ਸ਼ਰਮ ਆਉਂਦੀ ਸੀ, ਪਰ ਮੈਂ ਫੁੱਫੜ ਨੂੰ ਕੁਝ ਨਹੀਂ ਕਹਿ ਸਕਦੀ ਸੀ। ਇੱਕ ਦਿਨ ਮੈਂ ਫੋਨ ਕਰਕੇ ਆਪਣੇ ਘਰ ਵਾਲੇ ਨੂੰ ਕਿਹਾ, ਮੇਰਾ ਦਿਲ ਨਹੀਂ ਲੱਗਦਾ, ਮੈਨੂੰ ਇੱਥੋਂ ਆ ਕੇ ਲੈ ਜਾਓ। ਮੇਰੇ ਘਰ ਵਾਲਾ ਕਹਿੰਦਾ, ਤੂੰ ਤਾਂ ਜ਼ਿਆਦਾ ਹੀ ਮਸਤ ਗਈ ਆਂ, ਭੂਆ ਫੁੱਫੜ ਤੈਨੂੰ ਇੰਨਾ ਪਿਆਰ ਕਰਦੇ ਆ। ਭੂਆ ਦੱਸਦੀ ਐ ਕਿ ਫੁੱਫੜ ਤੈਨੂੰ ਬੱਚਿਆਂ ਵਾਂਗ ਕਦੀ ਕੋਈ ਚੀਜ਼ ਲਿਆ ਕੇ ਦਿੰਦਾ, ਕਦੀ ਕੋਈ ਚੀਜ਼। ਤੇਰਾ ਇੰਨਾ ਇੱਜ਼ਤ ਮਾਣ ਕਰਦੇ ਨੇ ਭੂਆ ਫੁੱਫੜ, ਤੇਰੇ ਤੋਂ ਕਰਵਾਇਆ ਨਹੀਂ ਜਾਂਦਾ। ਰਹਿ ਲਾ ਚਾਰ ਦਿਨ ਹੋਰ ਭੂਆ ਕੋਲੇ। ਪਰ ਮੈਨੂੰ ਆਪਣੇ ਅੰਦਰ ਦੀ ਗੱਲ ਕਿਵੇਂ ਦੱਸ ਸਕਦੀ ਸੀ ਕਿ ਫੁੱਫੜ ਤਾਂ ਮੇਰੇ 'ਤੇ ਮਾੜੀ ਅੱਖ ਰੱਖੀ ਬੈਠਾ ਹੈ। ਇੱਕ ਦਿਨ ਸ਼ਾਮ ਨੂੰ ਜਦੋਂ ਰੋਟੀ ਪਾ ਬਣਾ ਕੇ ਮੈਂ ਸੌਣ ਲੱਗੀ, ਮੈਂ ਭੂਆ ਦੇ ਕੋਲ ਹੀ ਸੌਂਦੀ ਹੁੰਦੀ ਸੀ। ਮੇਰੇ ਘਰ ਵਾਲੇ ਦਾ ਫੋਨ ਆ ਗਿਆ। ਭੂਆ ਕਹਿਣ ਲੱਗੀ, ਤੂੰ ਦੂਸਰੇ ਕਮਰੇ 'ਚ ਚਲੀ ਜਾ, ਉੱਥੇ ਜਾ ਕੇ ਖੁੱਲ੍ਹ ਕੇ ਮੁੰਡੇ ਨਾਲ ਗੱਲਬਾਤ ਕਰ ਲਈ। ਮੈਂ ਦੂਸਰੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਘਰ ਵਾਲੇ ਨਾਲ ਕਾਫੀ ਟਾਈਮ ਗੱਲਾਂ ਕੀਤੀਆਂ। ਭੂਆ ਫੁੱਫੜ ਇੱਕ ਕਮਰੇ ਵਿੱਚ ਸੌਂ ਗਏ, ਮੈਂ ਉਸ ਦੇ ਉਸੇ ਹੀ ਕਮਰੇ ਵਿੱਚ ਸੌਂ ਗਈ। ਪਰ ਜਦੋਂ ਮੈਨੂੰ ਅੱਧੀ ਕੁ ਰਾਤ ਨੂੰ ਜਾਗ ਆਈ, ਮੈਨੂੰ ਲੱਗਿਆ ਜਿਵੇਂ ਕੋਈ ਮੇਰੇ ਨਾਲ ਪਿਆ ਹੈ। ਮੈਂ ਫਟਾਫਟ ਉੱਠੀ ਅਤੇ ਲਾਈਟ ਜਗਾਈ, ਦੇਖਿਆ ਤਾਂ ਫੁੱਫੜ ਮੇਰੇ ਨਾਲ ਪਿਆ ਸੀ। ਮੈਂ ਕਿਹਾ, ਫੁੱਫੜ ਜੀ, ਇਹ ਤੁਸੀਂ ਕੀ ਕੀਤਾ? ਤੁਸੀਂ ਮੇਰੇ ਨਾਲ ਆ ਕੇ ਕਿਉਂ ਪੈ ਗਏ? ਜਦੋਂ ਮੈਂ ਉੱਚੀ ਉੱਚੀ ਬੋਲਣ ਲੱਗ ਪਈ, ਫੁੱਫੜ ਕਹਿੰਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਆਪਣੇ ਕਮਰੇ ਵਿੱਚ ਗਿਆ ਸੀ, ਮੈਨੂੰ ਨਹੀਂ ਪਤਾ ਸੀ ਕਿ ਮੈਂ ਇੱਥੇ ਆ ਗਿਆ, ਮੈਨੂੰ ਭੁਲੇਖਾ ਪੈ ਗਿਆ ਜਿਹੜਾ ਮੈਂ ਇੱਧਰ ਆ ਗਿਆ। ਤੇਰੀ ਭੂਆ ਦੇ ਭੁਲੇਖੇ ਮੈਂ ਤੇਰੇ ਲੱਕ 'ਤੇ ਹੱਥ ਰੱਖ ਕੇ ਸੌਂ ਗਿਆ, ਪਰ ਮੈਨੂੰ ਨਹੀਂ ਪਤਾ ਸੀ ਫੁੱਫੜ ਨੂੰ ਭੁਲੇਖਾ ਨਹੀਂ ਪਿਆ, ਉਹ ਜਾਣ ਬੁੱਝ ਕੇ ਇਹ ਹਰਕਤਾਂ ਕਰਦਾ ਸੀ। ਫਿਰ ਉੱਠ ਕੇ ਉਹ ਦੂਸਰੇ ਕਮਰੇ ਵਿੱਚ ਚਲਾ ਗਿਆ। ਮੈਂ ਕੁੰਡੀ ਲਾ ਕੇ ਆਰਾਮ ਨਾਲ ਪੈ ਗਈ, ਪਰ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਅਗਲੀ ਸਵੇਰ ਨੂੰ ਮੈਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਗਿਆ। ਸਵੇਰੇ ਮੈਂ ਭੂਆ ਜੀ ਨੂੰ ਕਿਹਾ, ਭੂਆ ਜੀ, ਮੇਰੇ ਤੋਂ ਅੱਜ ਉੱਠਿਆ ਨਹੀਂ ਜਾਂਦਾ, ਮੈਨੂੰ ਬੁਖਾਰ ਹੋ ਗਿਆ ਹੈ। ਭੂਆ ਨੇ ਸਵੇਰੇ ਡਾਕਟਰ ਕੋਲ ਜਾਣਾ ਸੀ ਆਪਣੀ ਲੱਤ ਵਿਖਾਉਣ। ਭੂਆ ਕਹਿਣ ਲੱਗੀ, ਚੱਲ ਤੇਰਾ ਫੁੱਫੜ ਤੈਨੂੰ ਦਵਾਈ ਦਵਾ ਲਿਆਊਗਾ ਅਤੇ ਮੈਂ ਆਪਣੀ ਲੱਤ ਦੀ ਦਵਾਈ ਲੈ ਕੇ ਆਉਣੀ ਆ। ਮੈਂ ਹੁਣ ਖੁੱਲ੍ਹ ਕੇ ਭੂਆ ਨੂੰ ਇਹ ਗੱਲ ਵੀ ਨਹੀਂ ਦੱਸ ਸਕਦੀ ਸੀ ਕਿ ਫੁੱਫੜ ਮੇਰੇ ਕੋਲ ਨਹੀਂ ਰਹਿ ਸਕਦਾ। ਮੈਂ ਫੁ ਭੂਆ ਤੋਂ ਡਰਦੀ ਚੁੱਪ ਕਰਕੇ ਬੈਠੀ ਰਹੀ। ਭੂਆ ਆਪਣੇ ਜੇਠ ਦੇ ਮੁੰਡੇ ਨੂੰ ਲੈ ਕੇ ਦਵਾਈ ਲੈਣ ਚਲੀ ਗਈ। ਉਸ ਤੋਂ ਬਾਅਦ ਫੁੱਫੜ ਕਹਿੰਦਾ, ਮੈਂ ਤੈਨੂੰ ਘਰੇ ਹੀ ਦਵਾਈ ਲਿਆ ਦਿਆਂਗਾ। ਫੁੱਫੜ ਮੈਨੂੰ ਦਵਾਈ ਲਿਆ ਕੇ ਦੇ ਦਿੱਤੀ ਅਤੇ ਮੈਨੂੰ ਕਹਿੰਦਾ, ਤੂੰ ਆਰਾਮ ਕਰ ਲੈ, ਮੈਂ ਖੇਤ ਚੱਲਿਆ। ਮੇਰੇ ਸਾਹ 'ਚ ਸਾਹ ਆਏ ਕਿ ਚਲੋ ਸ਼ੁਕਰ ਹੈ, ਫੁੱਫੜ ਘਰੋਂ ਤਾਂ ਬਾਹਰ ਗਿਆ। ਮੈਂ ਦਵਾਈ ਲੈ ਕੇ ਅੰਦਰ ਪੈ ਗਈ। ਮੈਨੂੰ ਨਹੀਂ ਪਤਾ ਲੱਗਿਆ ਕਦੋਂ ਮੈਨੂੰ ਨੀਂਦ ਆ ਗਈ। ਸ਼ਾਇਦ ਫੁੱਫੜ ਨੇ ਮੈਨੂੰ ਬੇਹੋਸ਼ੀ ਦੀ ਦਵਾਈ ਦੇ ਦਿੱਤੀ ਸੀ। ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਫੁੱਫੜ ਨੇ ਮੇਰੇ ਨਾਲ ਸਭ ਕੁਝ ਕਰ ਲਿਆ। ਮੈਨੂੰ ਜਾਗ ਆਈ ਤਾਂ ਮੇਰੇ ਕੱਪੜੇ ਸਾਈਡ 'ਤੇ ਪਏ ਸੀ। ਮੈਂ ਠੀਕ ਹਾਲਤ ਵਿੱਚ ਨਹੀਂ ਸੀ। ਫੁੱਫੜ ਮੇਰੇ ਨਾਲ ਪਿਆ ਮਸ਼ਕੜੀਏ ਜਿਹੇ ਹੱਸ ਰਿਹਾ ਸੀ। ਮੈਂ ਕਿਹਾ, ਫੁੱਫੜ ਜੀ, ਤੁਸੀਂ ਇਹ ਬਹੁਤ ਗਲਤ ਕੀਤਾ। ਉਹ ਕਹਿੰਦਾ, ਜਦੋਂ ਤੂੰ ਸਿੱਧੀ ਤਰ੍ਹਾਂ ਨਾ ਮੰਨੀ, ਮੈਂ ਤੇਰੀ ਜਵਾਨੀ ਦਾ ਰਸ ਚੂਸਣਾ ਚਾਹਿਆ, ਫਿਰ ਮੈਨੂੰ ਉਂਗਲੀ ਟੇਢੀ ਕਰਨੀ ਪਈ, ਕਿਉਂਕਿ ਮੈਂ ਤੇਰੀ ਜਵਾਨੀ ਦਾ ਰਸ ਚੂਸੇ ਬਿਨਾਂ ਨਹੀਂ ਰਹਿ ਸਕਦਾ ਸੀ ਅਤੇ ਮੈਨੂੰ ਇਹ ਰਸਤਾ ਅਪਣਾਉਣਾ ਪਿਆ। ਇੰਨਾ ਕਹਿ ਕੇ ਫੁੱਫੜ ਨੇ ਫਿਰ ਮੈਨੂੰ ਗਲਵੱਕੜੀ ਪਾਉਣ ਦੀ ਕੋਸ਼ਿਸ਼ ਕੀਤੀ। ਮੈਂ ਫੁੱਫੜ ਨੂੰ ਕੁੱਟਣ ਲੱਗ ਪਈ। ਫੁੱਫੜ ਬਾਹਰ ਚਲਾ ਗਿਆ। ਮੈਂ ਬਹੁਤ ਰੋਈ। ਮੈਂ ਆਪਣੇ ਕੱਪੜੇ ਪਾਏ ਅਤੇ ਹੌਲੀ ਹੌਲੀ ਬਾਹਰ ਆਈ। ਮੈਂ ਨਹਾ ਕੇ ਫਰੈਸ਼ ਹੋਈ ਅਤੇ ਆਪਣੇ ਘਰ ਵਾਲੇ ਨੂੰ ਫੋਨ ਕਰ ਦਿੱਤਾ।
ਹੁਣ ਮੈਂ ਇੱਥੇ ਨਹੀਂ ਰਹਿ ਸਕਦੀ। ਮੇਰੇ ਭੂਆ ਦੇ ਘਰ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ। ਮੇਰੇ ਘਰ ਵਾਲੇ ਤੇ ਮੇਰੀ ਸੱਸ ਮੈਨੂੰ ਬਹੁਤ ਕਹਿ ਰਹੇ ਸੀ ਕਿ ਚਾਰ ਦਿਨ ਹੋਰ ਭੂਆ ਕੋਲ ਰਹਿ ਲੈ, ਉਦੋਂ ਤੱਕ ਇਹ ਠੀਕ ਹੋ ਜੂਗੀ। ਪਰ ਮੈਂ ਉਹਨਾਂ ਨੂੰ ਦੱਸ ਨਹੀਂ ਸਕਦੀ ਸੀ ਕਿ ਜੋ ਲੱਛਣ ਫੁੱਫੜ ਨੇ ਮੇਰੇ ਨਾਲ ਕੀਤੇ ਆ, ਉਹਨਾਂ ਲੱਛਣਾਂ ਕਰਕੇ ਮੈਂ ਇੱਥੋਂ ਜਾ ਰਹੀ ਹਾਂ, ਕਿਉਂਕਿ ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ। ਜੇ ਮੈਂ ਆਪਣੇ ਘਰ ਵਾਲੇ ਨੂੰ ਇਹ ਗੱਲ ਦੱਸਦੀ ਤਾਂ ਉਸਨੇ ਉਲਟਿਆ ਮੇਰੇ 'ਤੇ ਹੀ ਇਲਜ਼ਾਮ ਲਾਉਣਾ ਸੀ ਤੇ ਸਾਰੀ ਉਮਰ ਮੇਰੇ 'ਤੇ ਸ਼ੱਕ ਵੀ ਕਰਦੇ ਰਹਿਣਾ ਸੀ ਕਿ ਖੌਰੇ ਇਹ ਹੀ ਇਹੋ ਜਿਹੀ ਹੋਊਗੀ। ਅੱਜ ਤੱਕ ਤਾਂ ਮੈਂ ਫੁੱਫੜ ਦੀ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ। ਫਿਰ ਮੈਨੂੰ ਆਪਣੀ ਇੱਜ਼ਤ ਬਚਾਉਣ ਖਾਤਰ ਚੁੱਪ ਵੱਟਣੀ ਪਈ। ਅੱਜ ਇਸ ਗੱਲ ਨੂੰ ਬਹੁਤ ਸਾਲ ਬੀਤ ਗਏ ਆ, ਪਰ ਇਹ ਗੱਲ ਮੇਰੇ ਦਿਲ ਦਿਮਾਗ 'ਚੋਂ ਕਦੇ ਨਹੀਂ ਨਿਕਲ ਸਕਦੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਆਪਣੀਆਂ ਨੂੰਹਾਂ ਧੀਆਂ ਨੂੰ ਕਦੇ ਵੀ ਰਿਸ਼ਤੇਦਾਰੀ 'ਚ ਨਾ ਭੇਜੋ, ਕਿਉਂਕਿ ਕਲਯੁੱਗ ਦਾ ਜ਼ਮਾਨਾ ਹੈ। ਕਲਯੁੱਗ ਦੇ ਜ਼ਮਾਨੇ ਵਿੱਚ ਕਦੋਂ ਕਿਸੇ ਦੀ ਨੀਤ ਵਿਗੜ ਜਾਵੇ, ਕੋਈ ਪਤਾ ਨਹੀਂ ਚੱਲਦਾ ਅਤੇ ਨੂੰਹਾਂ ਧੀਆਂ ਫਿਰ ਸਾਰੀ ਉਮਰ ਆਪਣੇ ਅੰਦਰ ਇੱਕ ਦਰਦ ਲੈ ਕੇ ਜਿਉਂਦੀਆਂ ਫਿਰਦੀਆਂ ਨੇ। ਉਹ ਜਿਉਂਦੀਆਂ ਜ਼ਰੂਰ ਫਿਰਦੀਆਂ ਹੁੰਦੀਆਂ ਨੇ, ਪਰ ਉਹ ਮਰਿਆਂ ਬਰੋਬਰ ਹੁੰਦੀਆਂ ਨੇ। ਉਹ ਅੰਦਰੂਨੀ ਤੌਰ 'ਤੇ ਬਿਲਕੁਲ ਮਰ ਚੁੱਕੀਆਂ ਹੁੰਦੀਆਂ ਨੇ। ਨਾ ਤਾਂ ਉਹਨਾਂ ਦਾ ਜ਼ਿੰਦਗੀ ਜਿਉਣ ਨੂੰ ਦਿਲ ਕਰਦਾ ਹੁੰਦਾ ਅਤੇ ਮਰ ਉਹ ਸਕਦੀਆਂ ਨਹੀਂ, ਅਤੇ ਨਾ ਹੀ ਆਪਣੇ ਅੰਦਰ ਦਾ ਦਰਦ ਫਰੋਲਣ ਵਾਲਾ ਉਹਨਾਂ ਕੋਲ ਕੋਈ ਹੁੰਦਾ ਹੈ, ਕਿਉਂਕਿ ਉਹ ਜ਼ਮਾਨੇ ਤੋਂ ਡਰਦੀਆਂ ਬਸ ਚੁੱਪ ਵੱਟ ਕੇ ਬੈਠ ਜਾਂਦੀਆਂ ਨੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।